ਆਮ ਆਦਮੀ ਪਾਰਟੀ ਮੰਗ ਕਰ ਰਹੀ ਹੈ ਕਿ ਰਾਣਾ ਗੁਰਜੀਤ ਨੂੰ ਬਰਖਾਸਤ ਕੀਤਾ ਜਾਵੇ। ਮੁੱਦਾ ਪੰਜਾਬ ਦੀ ਸਿਆਸਤ ਦਾ ਸਭ ਤੋਂ ਵੱਡਾ ਮੁੱਦਾ ਬਣ ਚੁੱਕਿਆ। ਸਾਡੇ ਨਾਲ ਨੇ ਭਗਵੰਤ ਮਾਨ। ਭਗਵੰਤ ਜੀ, ਅੱਜ ਤੁਸੀਂ ਪ੍ਰੋਟੈਸਟ ਰੱਖਿਆ ਸੀਗਾ, ਤਾਂ ਕਿਉਂ ਤੁਹਾਡੀ ਤੁਹਾਨੂੰ ਕੀ ਲੱਗਦਾਗਾ ਕਿ ਯੂਟੀ ਪ੍ਰਸ਼ਾਸਨ ਨੇ ਕਿਉਂ ਤੁਹਾਨੂੰ ਉਹ ਕੀਤਾ?
ਦੇਖੋ ਜੀ, ਦਰਿਆਵਾਂ ਦਾ ਜਿਹੜਾ ਲੁੱਟ ਦਾ ਮਾਫੀਆ ਹੈ, ਜਿਹਨੂੰ ਆਪਾਂ ਸੈਂਡ ਮਾਫੀਆ ਕਹਿ ਦਿੰਦੇ ਆ, ਉਹ ਪਿਛਲੇ ਦਸ ਸਾਲ ਤੋਂ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਦੇ ਵਿੱਚ ਸ਼ਰੇਆਮ ਚੱਲਿਆ। ਉਹਨਾਂ ਦੇ ਲੀਡਰ, ਉਹਨਾਂ ਦੇ ਲੀਡਰਾਂ ਦੇ ਧੀਆਂ ਪੁੱਤਾਂ ਨੇ ਜਿਵੇਂ ਖੱਡਾਂ ਦੇ ਠੇਕੇ ਲਏ। ਆਮ ਆਦਮੀ ਪਾਰਟੀ ਨੇ ਵੀ ਇਸ ਗੱਲ ਤੇ ਬਹੁਤ ਵਿਰੋਧ ਕੀਤਾ ਇਲੈਕਸ਼ਨ ਕੈਂਪੇਨ 'ਚ। ਕਾਂਗਰਸ ਨੇ ਵੀ, ਕੈਪਟਨ ਸਾਹਿਬ ਨੇ ਕਿਹਾ ਮੈਂ ਸੈਂਡ ਮਾਫੀਆ ਖਤਮ ਕਰ ਦੂੰਗਾ ਤੇ ਰੇਤ ਜਿਹੜਾ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਉਹਦਾ ਰੇਟ ਆ ਜਾਊਗਾ, ਤਾਂ ਕਿ ਘਰ ਬਣਾਉਣੇ ਜਾਂ ਉਹਨਾਂ ਕੰਸਟਰਕਸ਼ਨ ਦੇ ਕੰਮ 'ਚ ਕੋਈ ਵਿਘਨ ਨਾ ਪਵੇ। ਪਰ ਹੋਇਆ ਉਹਦੇ ਬਿਲਕੁਲ ਉਲਟਾ ਕਿ ਸਰਕਾਰ ਬਣਨ ਤੋਂ ਦੋ ਮਹੀਨਿਆਂ ਦੇ ਬਾਅਦ ਬਾਅਦ ਹੀ ਰਾਣਾ ਗੁਰਜੀਤ, ਜਿਹੜਾ ਕਿ ਇਰੀਗੇਸ਼ਨ ਮਿਨਿਸਟਰ ਹੈ, ਪਾਵਰ ਮਿਨਿਸਟਰ ਹੈ, ਉਹਦੇ ਨੌਕਰਾਂ ਦੇ ਨਾਂ ਤੇ ਬੇਨਾਮੀਆਂ ਬੋਲੀਆਂ ਕਰੋੜਾਂ ਰੁਪਏ ਦਿੱਤੀਆਂ ਦਿੱਤੀਆਂ ਗਈਆਂ। ਅਮਿਤ ਬਹਾਦਰ ਜਿਹੜਾ ਨੇਪਾਲੀ ਨਾਗਰਿਕ ਹੈ, ਜਿਹਦੀ ਤਨਖਾਹ ਦਸ ਗਿਆਰਾਂ ਹਜ਼ਾਰ ਰੁਪਏ ਹੈ ਤੇ ਉਹ ਰਸੋਈਆ ਹੈ ਰਾਣਾ ਗੁਰਜੀਤ ਦਾ, ਤੇ ਉਹ ਛੱਬੀ ਕਰੋੜ ਇਕਵੰਜਾ ਲੱਖ ਦੀ ਈ ਜਿਹੜੀ ਆਕਸ਼ਨ ਹੈ ਉਹ ਇੰਟਰਨੈਟ ਤੇ ਬੋਲੀ ਦਿੰਦਾ ਹੈ, ਤੇ ਜਿਹਦੇ ਚੋਂ ਤੇਰਾਂ ਕਰੋੜ ਸਮਥਿੰਗ ਉਹ ਜਮ੍ਹਾਂ ਕਰਾ ਦਿੰਦਾ ਪੰਜਾਹ ਪਰਸੈਂਟ। ਪੈਸਾ ਕਿੱਥੋਂ ਆਇਆ ਫਿਰ ਉਹਦੇ ਕੋਲੇ?
ਇਹ ਤਾਂ ਸਭ ਕੁਝ ਲੋਕਾਂ ਸਾਹਮਣੇ ਆ, ਤੁਸੀਂ ਮੰਗ ਕੀ ਕਰ ਰਹੇ ਸੀ ਅੱਜ?
ਅਸੀਂ ਸਭ ਤੋਂ ਪਹਿਲਾਂ ਇਹ ਮੰਗ ਕਰਦੇ ਹਾਂ ਕਿ ਰਾਣਾ ਗੁਰਜੀਤ ਨੂੰ ਤੁਰੰਤ ਪ੍ਰਭਾਵ ਤੇ ਮੰਤਰੀ ਮੰਡਲ ਚੋਂ ਕੱਢਿਆ ਜਾਵੇ। ਜਿਸ ਵੇਲੇ ਮਲੂਕਾ ਸਾਹਿਬ ਤੇ ਲੱਗਿਆ ਸੀਗਾ ਕਿਤਾਬਾਂ ਦਾ ਜਿਹੜਾ ਘੋਟਾਲਾ ਹੋਇਆ ਸੀ, ਉਸ ਵੇਲੇ ਇਹੀ ਕਾਂਗਰਸ ਕਹਿ ਰਹੀ ਸੀ ਕਿ ਜਿੰਨਾ ਚਿਰ ਇਨਕੁਆਇਰੀ ਚੱਲਦੀ ਹੈ ਮਲੂਕੇ ਦਾ ਅਸਤੀਫਾ ਹੋਣਾ ਚਾਹੀਦਾ, ਤੇ ਕੈਪਟਨ ਸਾਹਿਬ ਉਲਟਾ ਕਹਿ ਰਹੇ ਨੇ ਕਿ ਇਨਕੁਆਇਰੀ ਵੀ ਚੱਲੂਗੀ ਤੇ ਤੂੰ ਅਸਤੀਫਾ ਵੀ ਨਾ ਦੇ। ਇਹਦਾ ਮਤਲਬ ਇਹ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾਉਣਾ ਚਾਹੁੰਦੇ ਨੇ। ਆਮ ਆਦਮੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਦਰਿਆਵਾਂ ਦੀ ਲੁੱਟ ਨੂੰ ਬਰਦਾਸ਼ਤ ਨਹੀਂ ਕਰੂਗੀ। ਕੁਦਰਤ ਨੇ ਪੰਜਾਬ ਨੂੰ ਦਰਿਆਵਾਂ ਦੇ ਹਾਰ ਪਾਏ ਨੇ, ਇਹ ਕੋਈ ਕਿਸੇ ਦੇ ਬਾਪ ਦੀ ਪ੍ਰਾਪਰਟੀ ਨਹੀਂ। ਪਹਿਲਾਂ ਮਜੀਠੀਆ ਹੋਰਾਂ ਨੇ ਦੱਬੀ ਰੱਖੇ, ਹੁਣ ਰਾਣੇ ਗੁਰਜੀਤ ਹੋਰੀ ਆ ਗਏ। ਸਿਰਫ ਏਜੰਟ ਬਦਲ ਕੇ, ਮਾਲਕ ਬਦਲ ਕੇ ਲੁੱਟ ਸੇਮ ਚੱਲ ਰਹੀ ਹੈ। ਟਰਾਂਸਪੋਰਟ ਮਾਫੀਆ ਵੀ ਚੱਲ ਰਿਹਾ ਹੈ, ਬਸ ਬੱਸਾਂ ਦੂਜਿਆਂ ਦੀਆਂ ਕਾਂਗਰਸੀਆਂ ਦੀਆਂ ਅੱਗੇ ਆ ਗਈਆਂ, ਉਹ ਉਸੇ ਤਰ੍ਹਾਂ ਕੇਬਲ ਮਾਫੀਆ ਚੱਲ ਰਿਹਾ, ਉਸੇ ਤਰ੍ਹਾਂ ਲੈਂਡ ਮਾਫੀਆ ਚੱਲ ਰਿਹਾ।
ਤੁਸੀਂ ਕੈਪਟਨ ਤੋਂ ਟਾਈਮ ਮੰਗਿਆ ਸੀ? ਕੈਪਟਨ ਅਮਰਿੰਦਰ ਸਿੰਘ ਤੋਂ ਆਮ ਆਦਮੀ ਪਾਰਟੀ ਨੇ ਟਾਈਮ ਮੰਗਿਆ ਸੀਗਾ?
ਦੇਖੋ, ਮੁੱਖ ਵਿਰੋਧੀ ਧਿਰ ਹੋਣ ਦੇ ਨਾਤੇ ਸਾਡੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਫੁਲਕਾ ਸਾਹਿਬ, ਇਹਨਾਂ ਨੇ ਫਰਾਈਡੇ ਨੂੰ ਚਿੱਠੀ ਲਿਖੀ ਸੀ ਕਿ ਜੇ ਤੂੰ ਅਸਤੀਫਾ ਲੈਂਦੇ ਹੋ ਠੀਕ ਹੈ, ਨਹੀਂ ਤਾਂ ਤੀਹ ਤਰੀਕ ਨੂੰ ਅਸੀਂ ਵਿਧਾਨ ਸਭਾ ਤੋਂ ਲੈ ਕੇ ਤੁਹਾਡੇ ਘਰ ਤੱਕ, ਤੁਹਾਡੀ ਕੋਠੀ ਤੱਕ ਅਸੀਂ ਮਾਰਚ ਕਰਾਂਗੇ, ਰੋਸ ਮਾਰਚ।
ਫੁਲਕਾ ਸਾਹਿਬ ਇੱਧਰ ਆ ਜਾਓ। ਫਿਰ ਪੁਲਿਸ ਨੇ, ਫੁਲਕਾ ਸਾਹਿਬ, ਪੁਲਿਸ ਨੇ ਕਾਰਵਾਈ ਫਿਰ ਕਿਉਂ ਕਰਦੀ ਹੈ?
ਪਹਿਲੇ ਤੁਹਾਨੂੰ ਮੈਂ ਦੱਸਾਂ, ਇਹ ਸ਼ੁੱਕਰਵਾਰ ਨੂੰ ਅਠਾਈ ਤਰੀਕ ਨੂੰ ਚਿੱਠੀ ਲਿਖ ਦਿੱਤੀ ਸੀ। ਸ਼ੁੱਕਰਵਾਰ ਨੂੰ ਅਸੀਂ ਚਿੱਠੀ ਲਿਖ ਦਿੱਤੀ ਸੀ ਛੱਬੀ ਤਰੀਕ ਨੂੰ ਉਹਨਾਂ ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ, ਕਿ ਇਹ ਸੋਮਵਾਰ ਤੱਕ, ਉਨੱਤੀ ਤਰੀਕ ਤੱਕ ਉਹਦਾ ਅਸਤੀਫਾ ਲਓ, ਨਹੀਂ ਲਓਗੇ ਤਾਂ ਮੈਂ ਵਿਰੋਧੀ ਧਿਰ ਦਾ ਨੇਤਾ ਤੇ ਨਾਲ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਵਿਧਾਨ ਸਭਾ ਤੋਂ ਲੈ ਕੇ ਤੁਹਾਡੇ ਘਰ ਤੱਕ ਮਾਰਚ ਕਰਨਗੇ। ਇਹ ਚਿੱਠੀ ਸ਼ੁੱਕਰਵਾਰ ਨੂੰ ਹੀ ਉਹਨਾਂ ਦੇ ਦਫ਼ਤਰ ਦੇ ਵਿੱਚ ਰਿਸੀਵ ਵੀ ਹੋ ਗਈ।
ਅਠਾਈ ਨੂੰ।
ਹੁਣ ਅੱਜ ਜੇਕਰ ਉਹਨਾਂ ਨੇ ਜੇ ਕੋਈ ਪ੍ਰੋਗਰਾਮ ਚੇਂਜ ਕਰਨਾ ਸੀ ਤਾਂ ਉਹ ਕੰਟੈਕਟ ਕਰ ਸਕਦੇ ਸੀ, ਉਹ ਦੱਸ ਸਕਦੇ ਸੀ, ਉਹ ਖੁਦ ਕਹਿ ਸਕਦੇ ਸੀ। ਅਸੀਂ ਜਦੋਂ ਮਾਰਚ ਲੈ ਕੇ ਨਿਕਲੇ ਤਾਂ ਵਿਧਾਨ ਸਭਾ ਦੇ ਵਿੱਚ ਹੀ ਸਾਨੂੰ ਰੋਕਿਆ ਗਿਆ। ਇਹ ਬਹੁਤ ਹੀ ਗਲਤ ਗੱਲ ਆ।
ਪਰ ਕਾਂਗਰਸੀ ਕਹਿ ਰਹੇ ਨੇ ਸਾਡਾ ਤਾਂ ਕੋਈ ਕਸੂਰ ਨਹੀਂ, ਯੂਟੀ ਵਾਲਿਆਂ ਨੇ ਕੀਤਾ ਸਾਰਾ ਕੁਝ। ਉਹ ਕਹਿੰਦੇ ਅਸੀਂ ਤਾਂ ਕਿਹਾ ਹੀ ਨਹੀਂਗਾ।
ਨਹੀਂ ਦੇਖੋ, ਇਹ ਤਾਂ ਹੁਣ ਇਹ ਤਾਂ ਹੁਣ ਡਿਊਟੀ ਉੱਤੇ ਪਾਉਣਾ, ਕਿਉਂਕਿ ਉੱਥੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਹੀ ਰੋਕਿਆ, ਰੋਕ ਕੇ ਜ਼ਬਰਦਸਤੀ ਐਮਐਲਏ ਨੂੰ ਤੇ ਲੀਡਰ ਆਫ ਆਪੋਜੀਸ਼ਨ ਨੂੰ ਬੱਸ ਦੇ ਵਿੱਚ ਬੰਦ ਕੀਤਾ। ਪੌਣਾ ਘੰਟਾ ਉੱਥੇ ਬੱਸ ਖੜੀ ਰਹੀ।
ਤੇ ਸਪੀਕਰ ਨਾਲ ਤੁਸੀਂ ਕੋਈ ਗੱਲ ਕੀਤੀ ਇਸ ਮਾਮਲੇ ਤੇ?
ਤੇ
ਕਿਉਂਕਿ ਵਿਧਾਨ ਸਭਾ ਦੀ ਪੈਰਾ ਥ੍ਰੀ।
ਸਪੀਕਰ ਨਾਲ ਤਾਂ ਸਪੀਕਰ ਨਾਲ ਤਾਂ ਜੋ ਪੁਲਿਸ ਤੋਂ ਛੁੱਟਾਂਗੇ ਤਾਂ ਕਰਾਂਗੇ ਨਾ, ਹੁਣੇ ਤਾਂ ਬਾਹਰ ਆ ਰਹੇ ਆ ਤੇ ਸਪੀਕਰ ਨਾਲ ਤਾਂ ਕਰਾਂਗੇ।
ਹੂੰ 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 ਹੂੰ
ਮਗਰ ਪਰ ਜੇ ਉਹ ਇਹ ਚੰਡੀਗੜ੍ਹ ਪੁਲਿਸ ਨੇ ਜੋ ਸਾਨੂੰ ਕਿਹਾ ਕਿ ਅਸੀਂ ਮੁੱਖ ਮੰਤਰੀ ਪੰਜਾਬ ਦੇ ਦਫ਼ਤਰ ਦੇ ਵਿੱਚ ਸੁਨੇਹਾ ਭੇਜਿਆ ਤੇ ਉੱਥੇ ਸਾਨੂੰ ਅਜੇ ਤੱਕ ਮੈਸੇਜ ਨਹੀਂ ਆਇਆ, ਜੋ ਮੈਸੇਜ ਆਏਗਾ ਤਾਂ ਉਦੋਂ ਤੋਂ ਲੈ ਕੇ ਜਾਵਾਂਗੇ। ਪੌਣਾ ਘੰਟਾ ਉੱਥੇ ਲੈ ਖੜੇ ਰਹੇ।
ਭਗਵਾਨ, ਤੁਸੀਂ ਪੂਰੇ ਪੰਜਾਬ ਚ ਆਉਣ ਵਾਲੇ ਦਿਨਾਂ 'ਚ ਇਸ ਮਸਲੇ ਨੂੰ ਪੂਰੇ ਪੰਜਾਬ 'ਚ ਲੈ ਕੇ ਜਾ ਰਹੇ ਹੋ।
ਮੋਰਓਵਰ ਦੇਖੋ ਦੇਖੋ ਯਾਦਵਿੰਦਰ ਜੀ, ਕੈਪਟਨ ਅਮਰਿੰਦਰ ਸਿੰਘ ਆਪਣੇ ਵੀਹ ਐਮਐਲਏ ਨੂੰ ਲੈ ਕੇ ਜਿਸ ਵੇਲੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਹਨਾਂ ਦੇ ਘਰ ਮੂਹਰੇ ਜਦੋਂ ਧਰਨਾ ਦੇਣ ਗਏ ਸੀ ਤਾਂ ਉੱਥੇ ਰੈੱਡ ਕਾਰਪੇਟ ਵਿਛਿਆ ਹੋਇਆ ਸੀ ਤੇ ਉੱਥੇ ਉਹਨਾਂ ਨੂੰ ਚਾਹ ਤੇ ਬਿਸਕੁਟ ਦਿੱਤੇ ਗਏ ਸੀ। ਤੇ ਅਸੀਂ ਆਪਣੇ ਵੀਹ ਐਮਐਲਏ ਨੂੰ ਲੈ ਕੇ, ਬਾਈ ਐਮਐਲਏ ਸਾਡੇ ਨਾਲ ਬੈਂਸ ਬ੍ਰਦਰਜ਼ ਵੀ ਲੋਕ ਇਨਸਾਫ ਪਾਰਟੀ ਵੱਲੋਂ ਅਸੀਂ ਜਾ ਰਹੇ ਹਾਂ, ਤਾਂ ਸਾਨੂੰ ਵਿਧਾਨ ਸਭਾ ਦੇ ਵਿੱਚ ਸਾਨੂੰ ਡਿਟੇਨ ਕਰ ਲੈਂਦੇ ਨੇ। ਇਹ ਬਿਲਕੁਲ ਗੈਰ ਲੋਕਤੰਤਰਿਕ ਹੈ। ਸਾਨੂੰ ਲੱਖਾਂ ਲੋਕਾਂ ਨੇ ਵੋਟਾਂ ਪਾ ਕੇ ਮੁੱਖ ਵਿਰੋਧੀ ਧਿਰ ਦੇ ਤੌਰ ਤੇ ਸਾਡੀ ਡਿਊਟੀ ਲਾਈ ਹੈ। ਲੋਕਾਂ ਦਾ ਫਤਵਾ ਹੈ ਇਹ। ਵਿਰੋਧੀ ਧਿਰ ਦਾ ਜਿਹੜਾ ਕੰਮ ਹੁੰਦਾ ਉਹ ਸਰਕਾਰ ਦੇ ਕੰਮਾਂ ਤੇ ਨਜ਼ਰ ਰੱਖਣਾ ਹੁੰਦਾ। ਵਿਰੋਧੀ ਧਿਰ ਚੌਕੀਦਾਰ ਵਰਗੀ ਹੁੰਦੀ ਹੈ, ਜਾਗਦੇ ਰਹੋ ਦਾ ਹੋਕਾ ਦਿੰਦੀ ਹੈ।
ਜੇ ਕੈਪਟਨ ਅਸਤੀਫਾ ਨਹੀਂ ਲੈਂਦੀ ਤਾਂ ਕੀ ਕਰਨ ਜਾ ਰਹੀ ਆਮ ਆਦਮੀ ਪਾਰਟੀ?
ਅਸੀਂ ਅਗਲਾ ਭਵਿੱਖ ਦਾ ਪ੍ਰੋਗਰਾਮ, ਅਸੀਂ ਹੁਣ ਸੰਘਰਸ਼ ਜਾਰੀ ਰਹੂਗਾ, ਸੜਕਾਂ ਤੱਕ ਲੈ ਕੇ ਜਾਵਾਂਗੇ।
ਸੰਘਰਸ਼ ਸੰਘਰਸ਼ ਪੂਰਾ ਜਾਰੀ ਰਹੇਗਾ।
ਕੀ ਪ੍ਰੋਗਰਾਮ ਆਉਣ ਵਾਲੇ ਦਿਨਾਂ ਦਾ?
ਅੱਜ ਉਹੀ ਰੇਤਾ ਤਿੰਨ ਗੁਣਾ ਮਹਿੰਗਾ ਮਿਲ ਰਿਹਾ ਹੈ। ਕਰਜ਼ੇ ਤੋਂ ਮੁੱਕਰ ਗਏ, ਇਹ ਨੌਕਰੀਆਂ ਦੇਣ ਤੋਂ ਮੁੱਕਰ ਗਏ, ਸਮਾਰਟਫੋਨ ਦੇਣ ਤੋਂ ਮੁੱਕਰ ਗਏ, ਬੁਢਾਪਾ ਪੈਨਸ਼ਨ ਦੇਣ ਤੋਂ ਮੁੱਕਰ ਗਏ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਡਰੱਗ ਨੂੰ ਖਤਮ ਕਰਨ ਤੋਂ ਮੁੱਕਰ ਗਏ। ਕਿਹੜੀ ਕਿਹੜੀ ਚੀਜ਼ ਜਿਹੜੀ ਜਿਹੜੀ ਇਹਨੇ ਵਾਅਦਾ ਪੂਰਾ ਕੀਤਾ? ਤੇ ਐਸ਼ ਐਸ਼ ਪ੍ਰਸਤੀਆਂ ਦੇ ਵਿੱਚ ਲੱਗੇ ਹੋਏ ਨੇ ਤੇ ਸਿਰਫ ਏਜੰਟ ਬਦਲੇ ਨੇ, ਮਾਲਕ ਬਦਲੇ ਨੇ, ਮਾਫੀਆ ਸੇਮ ਚੱਲ ਰਿਹਾ। ਜਿੰਨਾ ਚਿਰ ਪੰਜਾਬ ਦੇ ਦਰਿਆਵਾਂ ਦੀ ਲੁੱਟ ਜਿਹੜੀ ਹੈ ਬੰਦ ਨਹੀਂ ਹੁੰਦੀ, ਆਮ ਆਦਮੀ ਪਾਰਟੀ ਚੈਨ ਨਾਲ ਬੈਠੂਗੀ।
ਤੇ ਕੀ ਪ੍ਰੋਗਰਾਮ ਆਉਣ ਵਾਲੇ ਦਿਨਾਂ ਦਾ? ਕੋਈ ਪ੍ਰੋਗਰਾਮ ਤੈਅ ਕੀਤਾ?
ਅਸੀਂ ਸਾਰੇ ਇਕੱਠੇ ਹੋ ਕੇ ਹੁਣ ਇੱਥੋਂ ਥਾਣੇ ਚੋਂ ਨਿਕਲ ਕੇ ਅੱਗੇ ਅਗਲੀ ਕਾਰਵਾਈ ਤੁਹਾਨੂੰ ਦੱਸ।
ਹੁਣ ਇਕੱਠੇ ਹੋ ਕੇ ਅਗਲੇ ਅਗਲਾ ਅੱਛਾ ਅਗਲੇ ਅਗਲੀ ਬੜੇ ਇੱਕ ਹੋਰ ਬੜੇ ਅਫਸੋਸ ਦੀ ਗੱਲ ਆ ਕਿ ਉਹਨਾਂ ਨੇ ਮੁੱਖ ਮੰਤਰੀ ਨੇ ਆਪਣੇ ਇੱਕ ਓਐਸਡੀ ਨੂੰ ਇੱਥੇ ਭੇਜ ਦਿੱਤਾ ਕਿ ਜਾ ਕੇ ਮੈਮੋਰੈਂਡਮ ਲੈ ਕੇ ਆਓ।
ਉਹ ਸੈਸ਼ਨ ਆ ਰਿਹਾ ਜਿਹੜਾ, ਸੈਸ਼ਨ ਦੇ ਅੰਦਰ ਖਾਸ,
ਜੇਕਰ ਵਿਰੋਧੀ ਧਿਰ ਦਾ ਨੇਤਾ ਤੇ ਐਮਐਲਏ ਮੁੱਖ ਮੰਤਰੀ ਨੂੰ ਨਹੀਂ ਮਿਲ ਸਕਦੇ ਤਾਂ ਇਹਦਾ ਬਹੁਤ ਹੀ ਅਫਸੋਸ ਦੀ ਗੱਲ ਹੈ। ਲੋਕਤੰਤਰ ਨਾਲ ਇਹ ਤੋਂ ਵੱਡਾ ਘਾਣ ਨਹੀਂ ਹੋ ਸਕਦਾ। ਇਹ ਪ੍ਰੋਟੋਕਾਲ ਦੇ ਬਿਲਕੁਲ ਖਿਲਾਫ ਆ। ਇਸ ਕਰਕੇ ਅਸੀਂ ਬਿਲਕੁਲ ਬਿਲਕੁਲ ਓਐਸਡੀ ਨੂੰ ਦੇਣ ਦਾ ਮਤਲਬ ਹੀ ਨਹੀਂ ਸਾਡਾ ਮੈਮੋਰੈਂਡਮ ਦੇਣ ਦਾ।
ਪਰ ਉਹ ਇੱਥੇ ਕਹਿ ਕੇ ਗਏ ਨੇ, ਉਹ ਕਹਿੰਦੇ ਸਾਨੂੰ ਮੈਮੋਰੈਂਡਮ ਨਹੀਂ ਦਿੱਤਾ, ਇੱਥੇ ਆ ਕੇ ਬਾਈਟ ਦੇ।
ਇਹ ਮੁੱਖ ਮੰਤਰੀ ਮੁੱਖ ਮੰਤਰੀ ਖੁਦ ਜੋ ਪਹਿਲਾਂ ਲੀਡਰ ਆਫ ਆਪੋਜੀਸ਼ਨ ਰਹਿ ਚੁੱਕੇ ਆ, ਖੁਦ ਉਹਨਾਂ ਦੇ ਵੇਲੇ ਵੀ ਇਹ ਇਸ ਤਰ੍ਹਾਂ ਹੁੰਦਾ ਰਿਹਾ ਤੇ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਜਦੋਂ ਲੀਡਰ ਆਫ ਆਪੋਜੀਸ਼ਨ ਤੇ ਐਮਐਲਏ ਆ ਰਹੇ ਆ ਤੇ ਉਹਨਾਂ ਨੇ ਮੁੱਖ ਮੰਤਰੀ ਨੇ ਖੁਦ ਉਹਨਾਂ ਤੋਂ ਮੈਮੋਰੈਂਡਮ ਲੈਣਾ ਹੁੰਦਾ। ਆਹ ਸਾਡੇ ਕੋਲ ਮੈਮੋਰੈਂਡਮ ਸੀ, ਅਸੀਂ ਓਐਸਡੀ ਨੂੰ ਮੈਮੋਰੈਂਡਮ ਦੇਣੋਂ ਮਨਾ ਕੀਤਾ ਬਿਲਕੁਲ, ਕਿਉਂਕਿ ਇਹ ਬਿਲਕੁਲ ਪ੍ਰੋਟੋਕਾਲ ਦੇ ਖਿਲਾਫ ਆ। ਲੋਕਤੰਤਰ ਦਾ ਲੋਕਤੰਤਰ ਦਾ ਪੂਰਾ ਘਾਣ ਆ।
ਇਹ ਜਿਹੜਾ ਹੈ ਅੱਜ ਅੱਜ ਇਹ ਹੋਇਆ, ਇਹ ਐਮਰਜੈਂਸੀ ਵਾਲੇ ਹਾਲਤ ਇਹਨਾਂ ਨੇ ਇੱਥੇ ਫਿਰ ਅੱਜ ਕੈਪਟਨ ਸਰਕਾਰ ਨੇ ਪੈਦਾ ਕੀਤੇ।
ਤਾਂ ਇਹ ਸਨ ਆਮ ਆਦਮੀ ਪਾਰਟੀ ਦੇ ਲੀਡਰ ਭਗਵੰਤ ਮਾਨ ਐਚ ਐਸ ਫੂਲਕਾ, ਜਿਨ੍ਹਾਂ ਦਾ ਕਹਿਣਾ ਕਿ ਲੋਕਤੰਤਰ ਦਾ ਘਾਣ ਹੋਇਆ, ਲੋਕਤੰਤਰੀ ਕਦਰਾਂ ਕੀਮਤਾਂ ਦਾ ਘਾਣ ਹੋਇਆ। ਕਿਤੇ ਨਾ ਕਿਤੇ ਉਹ ਕਹਿ ਰਹੇ ਕਿ ਐਮਰਜੈਂਸੀ ਵਰਗੇ ਦਿਨ ਯਾਦ ਕਰਾਏ ਗਏ ਨੇ ਅੱਜ। ਤਾਂ ਇਹ ਐਲੀਗੇਸ਼ਨ ਆਮ ਆਦਮੀ ਪਾਰਟੀ ਕਾਂਗਰਸ ਤੇ ਲਗਾ ਰਹੀ ਹੈ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।